ਤੇ ਮਿੱਤਰੋ, ਕੀ ਹਾਲ ਚਾਲ ਹੈ? ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਮਿੱਤਰੋ, ਦੇਖ ਲਓ ਪਾਣੀ ਕਿੰਨਾ ਆਇਆ ਹੈ। ਇਹ ਹੈਗਾ Waddi miani ਦਾ ਰੋਡ। ਤੇ ਬਾਈਓ ਆਪਾਂ ਜਾਣਾ ਬੰਨ ਤੇ, ਤੇ ਬੰਨ ਤੇ ਜਾ ਕੇ ਦੇਖੋ ਕਿੰਨਾ ਪਾਣੀ। ਲੋ ਵੀ ਮਿੱਤਰੋ, ਪਹੁੰਚ ਗਏ ਬੰਨ ਤੇ। ਆਪਾਂ ਜਿਹੜਾ ਬੰਨ ਹੁੰਦਾ ਹੈ, ਤੇ ਦੇਖ ਲਓ ਮਿੱਤਰੋ ਕਿੰਨਾ ਪਾਣੀ ਹੈ। ਝੋਨੇ ਆ ਡੁੱਬੇ ਪਏ ਨੇ, ਕਿਸਾਨਾਂ ਵਿਚਾਰਿਆਂ ਦੇ ਝੋਨੇ ਖਰਾਬ ਹੋ ਗਏ ਨੇ ਸਾਰੇ। ਇਹ ਹੈਗਾ Waddi miani 'ਚ, ਦੂਰ ਦੂਰ ਤੱਕ ਪਾਣੀ ਦਿਖਦਾ ਪਿਆ। ਤੇ ਮਿੱਤਰੋ, ਆਪਾਂ ਚੱਲ ਗਏ ਪੱਕੇ ਪੁਲ। ਦੇਖ ਲਓ ਮਿੱਤਰੋ ਕਿੰਨਾ ਪਾਣੀ ਆ। ਤੇ ਜਿਹੜੇ ਵੀ ਮੰਡਾਂ 'ਚ ਰਹਿੰਦੇ, ਜਿੱਦਾਂ ਕੂਕਿਆ ਮੰਡ ਹੋ ਗਿਆ, ਨੰਗਲ ਮੰਡ ਹੋ ਗਿਆ, ਸਾਰੇ ਉਹ ਕੂਕਿਆ।